ਅਧਿਆਪਕ ਬਣਨ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ ਕਿ ਸਰਕਾਰ ਨੇ ਬੀਐਡ ਕੋਰਸ ਲਈ ਪੰਜ ਫਰਵਰੀ ਦੋ ਹਜ਼ਾਰ ਚੌਵੀ ਨੂੰ ਨਵਾਂ ਅਪਡੇਟ ਜਾਰੀ ਕੀਤਾ ਹੈ ਅਤੇ ਕੋਰਸ ਨੂੰ ਬੰਦ ਕਰਨ ਦਾ ਨੋਟਿਸ ਵੀ ਜਾਰੀ ਕਰ ਕੀਤਾ ਗਿਆ ਹੈ। ਨਵੀਂ ਸਿੱਖਿਆ ਨੀਤੀ ਦੇ ਜ਼ਰੀਏ ਬੀਐਡ ਕੋਰਸ ਬੰਦ ਕਰਨ ਲਈ ਅਧਿਆਪਕ ਸਿੱਖਿਆ ਕੌਂਸਲ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ ਕਿ ਐਨ ਸੀ ਟੀ ਨੇ ਆਪਣੀ ਅਧਿਕਾਰਤ ਵੈਬਸਾਈਟ 'ਤੇ ਨੋਟਿਸ ਜਾਰੀ ਕੀਤਾ ਕਿ ਚਾਰ ਸਾਲਾ ਬੀਐਡ ਕੋਰਸ ਹੁਣ ਬੰਦ ਹੋ ਜਾਵੇਗਾ। ਨੋਟਿਸ ਜਾਰੀ ਦੇ ਅਨੁਸਾਰ ਅਗਲੇ ਸਾਲ ਤੋਂ ਚਾਰ ਸਾਲਾ ਬੀ ਏ ਬੀਐਡ ਅਤੇ ਬੀ ਐਸ ਸੀ ਬੀਐਡ ਬੰਦ ਕੀਤੀ ਜਾ ਰਹੀ ਹੈ। ਹੁਣ ਇਸ ਦੀ ਥਾਂ 'ਤੇ ਅਧਿਆਪਕ ਸਿੱਖਿਆ ਪ੍ਰੋਗਰਾਮ ਸ਼ੁਰੂ ਕੀਤਾ ਜਾਵੇਗਾ। ਇਸ ਨਾਲ ਸਾਰਾ ਸਿਲੇਬਸ ਬਦਲ ਦਿੱਤਾ ਜਾਵੇਗਾ। ਇੰਨਾ ਹੀ ਨਹੀਂ, ਹੁਣ ਸਿਰਫ ਬੀ ਏ ਅਤੇ ਬੀ ਐਸ ਸੀ ਦੇ ਵਿਦਿਆਰਥੀ ਹੀ ਨਹੀਂ, ਬਲਕਿ ਬੀਕੌਮ ਦੇ ਵਿਦਿਆਰਥੀਆਂ ਵੀ ਇਹ ਕੋਰਸ ਕਰ ਸਕਣਗੇ। ਸਰਕਾਰ ਨਵੀਂ ਸਿੱਖਿਆ ਨੀਤੀ ਤਹਿਤ ਨਵੇਂ ਅਧਿਆਪਕ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਗਲੇ ਸਾਲ ਤੋਂ ਕੋਈ ਵੀ ਦਾਖਲਾ ਨਹੀਂ ਹੋਵੇਗਾ। ਐਨ ਸੀ ਟੀ ਈ ਨੇ ਇਸ ਮਾਮਲੇ ਸੰਬੰਧੀ ਇੱਕ ਆਮ ਸੂਚਨਾ ਜਾਰੀ ਕੀਤੀ ਹੈ। ਦੱਸਿਆ ਗਿਆ ਹੈ ਕਿ ਫਿਲਹਾਲ ਬੀ ਏ ਬੀਐਡ ਅਤੇ ਬੀ ਐਸ ਸੀ ਬੀਐਡ ਚੱਲ ਰਹੇ ਹਨ, ਉਹ ਫਾਈਨਲ ਹਨ। ਅਗਲੇ ਸਾਲ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਤੋਂ ਇਹਨਾਂ ਕੋਰਸਾਂ ਵਿੱਚ ਨਵੇਂ ਦਾਖਲੇ ਨਹੀਂ ਲਏ ਜਾਣਗੇ। I T E P ਅਗਲੇ ਸਾਲ ਤੋਂ ਲਾਗੂ ਕੀਤਾ ਜਾਵੇਗਾ। ਇਸ ਦੇ ਲਈ ਸਾਰੀ ਸਿੱਖਿਆ ਸੰਸਥਾਵਾਂ ਨੂੰ ਐਨ ਸੀ ਟੀ ਈ ਦੀ ਵੈਬਸਾਈਟ 'ਤੇ ਜਾ ਕੇ ਨਵੇਂ ਕੋਰਸ ਲਈ ਅਪਲਾਈ ਕਰਨਾ ਹੋਵੇਗਾ। ਅਪਲਾਈ ਕਰਨ ਦੀ ਆਖਰੀ ਤਾਰੀਖ ਪੰਜ ਮਾਰਚ ਰੱਖੀ ਗਈ ਹੈ।